ਸਤਿ ਸ਼੍ਰੀ ਅਕਾਲ ਜੀ, welcome to Nimrat Creation। ਅੱਜ ਦੀ ਵੀਡੀਓ ਲੈ ਕੇ ਆਏ ਹਾਂ। ਅੱਜ ਤੁਹਾਡੇ ਲਈ ਆਪਾਂ ਕਾਟਨ ਦੇ ਮੈਚਿੰਗ ਸੂਟ ਲੈ ਕੇ ਆਏ ਜੀ। ਵਿਦਆਊਟ ਦੁਪੱਟਾ ਸੂਟ ਹੋਣਗੇ, 10 ਗਰੁੱਪ ਦੇ ਸੂਟ ਹੋਣਗੇ। ਬਹੁਤ ਸੋਹਣੀ ਕਲੈਕਸ਼ਨ ਹੈ ਜੀ, ਬਹੁਤ ਸੋਹਣੇ ਪ੍ਰਿੰਟ ਹੈ ਜੀ ਲੇਟੈਸਟ, ਤੇ 1100 ਪ੍ਰਾਈਸ ਰਹਿਣਾ ਅੱਜ ਦੇ ਸਾਰੇ ਸੂਟਾਂ ਦਾ, 1100 ਪ੍ਰਾਈਸ ਹੈ। ਬਾਕੀ ਕੋਰੀਅਰ ਚਾਰਜਿਸ ਅਲੱਗ ਤੋਂ ਹੋਣਗੇ, ਆਪਣੇ ਐਡਰੈਸ ਦੇ ਅਕੋਰਡਿੰਗ ਜ਼ਰੂਰ ਪੁੱਛ ਲਿਆ ਕਰੋ। ਤੇ ਬੁਕਿੰਗ ਲਈ ਨੰਬਰ ਹੈ ਜੀ ਮੇਰਾ 8146580803, 8146580803। ਇਸੇ ਨੰਬਰ ਤੇ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰਨੀ ਹੁੰਦੀ ਹੈ। ਇਸੇ ਨੰਬਰ ਤੇ ਤੁਸੀਂ ਮੈਨੂੰ ਪੇਮੈਂਟ ਕਰਨੀ ਹੁੰਦੀ ਹੈ ਜੀ। ਆਨਲਾਈਨ ਹੀ ਪੇਮੈਂਟ ਹੈ, ਕੈਸ਼ ਔਨ ਡਿਲੀਵਰੀ the option ਨਹੀਂ ਹੈਗੀ। ਬਾਕੀ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ ਤੇ ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਸਭ ਤੋਂ ਪਹਿਲਾਂ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਡੇਲੀ ਮਾਰਨਿੰਗ ਦੇ ਵਿੱਚ ਆਪਾਂ ਵੀਡੀਓ ਲੈ ਕੇ ਆਉਂਦੇ ਹਾਂ ਜੀ 9:15, 9:30 ਦੇ ਕਰੀਬ। ਜੇ ਤੁਸੀਂ ਚੈਨਲ ਸਬਸਕ੍ਰਾਈਬ ਕਰਿਆ ਹੋਊਗਾ ਤਾਂ ਤੁਹਾਡਾ ਕੋਈ ਵੀ ਸੂਟ ਦੇਖਣ ਤੋਂ ਮਿਸ ਨਹੀਂ ਹੋਊਗਾ। ਬਹੁਤ ਸੋਹਣੀ ਕਲੈਕਸ਼ਨ ਹੈ ਜੀ। ਦੇਖਦੇ ਹਾਂ ਅੱਜ ਦਾ ਪਹਿਲਾ ਸੂਟ। ਇਹ ਦੇਖੋ, ਕਰੀਮ ਬੇਸ ਦੇ ਵਿੱਚ ਹੈ ਜੀ ਪਹਿਲਾ ਸੂਟ ਆਪਣਾ। ਇਹ 10 ਗਰੁੱਪ ਦੇ ਹੋਣਗੇ, ਬ੍ਰਾਂਡਡ ਸੂਟ ਹੈ ਅੱਜ ਦੇ ਆਪਣੇ ਸਾਰੇ। ਤੇ ਕਾਟਨ ਇੰਨੀ ਜ਼ਿਆਦਾ ਫਾਈਨ ਹੈ, ਲੀਵੀਆ ਕਾਟਨ ਹੈ ਜੀ। ਇਹ ਵਾਲੀ ਕਾਟਨ ਦਾ ਨਾਂ ਹੈ ਲੀਵੀਆ ਕਾਟਨ। ਬਹੁਤ ਪਿਆਰੀ, ਕੋਈ ਟਰਾਂਸਪੇਰੈਂਟ ਨਹੀਂ ਹੈਗਾ, ਬਿਲਕੁਲ ਵੀ ਟਰਾਂਸਪੇਰੈਂਟ ਨਹੀਂ, ਕੋਈ ਸ਼ਰਿੰਕੇਜ ਨਹੀਂ। ਵਿਦਆਊਟ ਲਾਈਨਿੰਗ ਸੂਟ ਬਣਨਗੇ। ਪਹਿਲਾ ਆਫ ਵਾਈਟ ਦੇ ਵਿੱਚ ਹੈ। ਇਹ 2.5 ਮੀਟਰ ਦੀ ਤੁਹਾਨੂੰ ਸ਼ਰਟ ਮਿਲਣੀ ਹੈ, 2.5 ਮੀਟਰ ਦੀ ਬਾਟਮ, ਦੋ ਦੋ ਸੂਟਾਂ ਦੀ ਕੱਟ ਹੈਗੀ ਆ ਆਪਣੇ ਕੋਲ। ਤੇ ਵਿਦਆਊਟ ਦੁਪੱਟਾ ਸੂਟ ਹੋਣਗੇ। ਬਾਕੀ ਜਿਨ੍ਹਾਂ ਨੇ ਨਾਲ ਦੁਪੱਟੇ ਵੀ ਡਾਈ ਕਰਾ ਕੇ ਸਾਡੇ ਕੋਲੋਂ ਰੈਡੀ ਕਰਾ ਕੇ ਮੰਗਾਉਣੇ ਆ, ਤਾਂ ਵੀ ਤੁਸੀਂ ਮੰਗਾ ਸਕਦੇ ਹੋ। ਐਜ਼ it is shirt ਤੇ ਬਾਟਮ ਮੰਗਾਉਣੀ ਹੈ ਤਾਂ ਵੀ ਤੁਸੀਂ ਮੰਗਾ ਸਕਦੇ ਹੋ। 1100 ਪ੍ਰਾਈਸ ਰਹਿਣਾ ਜੀ ਅੱਜ ਦੇ ਸਾਰੇ ਸੂਟਾਂ ਦਾ, 1100 ਪ੍ਰਾਈਸ ਦੇ ਨਾਲ। ਇਹ ਦੇਖੋ, ਬੜਾ ਪਿਆਰਾ ਕਰੀਮ ਕਲਰ ਹੈ ਸੂਟ ਦਾ, ਪ੍ਰੋਪਰ ਜਿਹੜਾ ਕਰੀਮ ਕਲਰ ਹੁੰਦਾ ਹੈ, ਪ੍ਰੋਪਰ ਕਰੀਮ ਕਲਰ ਹੈ। ਪ੍ਰਿੰਟ ਦੇਖੋ, ਬਹੁਤ ਪਿਆਰਾ ਪ੍ਰਿੰਟ, ਬਹੁਤ ਜ਼ਿਆਦਾ ਸੌਫਟ ਦੇ ਵਿੱਚ ਬ੍ਰਾਂਡਡ ਸੂਟ ਹੈਗੇ ਅੱਜ ਦੇ ਆਪਣੇ। 1100 ਪ੍ਰਾਈਸ ਦੇ ਨਾਲ ਸੂਟ ਹੋਣਾ ਜੀ। ਤੇ ਨਾਲ ਹੈਗੀ ਹੈ ਸੈਲਫ ਦੇ ਵਿੱਚ ਹੀ ਬਾਟਮ ਹੈ ਜੀ, ਸੇਮ ਪ੍ਰਿੰਟ ਦੀ ਸੈਲਫ ਹੁੰਦੀ ਹੈ ਜੀ ਇਹ। ਇਹ ਦੇਖੋ, ਬਿਲਕੁਲ ਸੇਮ ਪ੍ਰਿੰਟ ਦੇ ਵਿੱਚ ਹੀ ਸੈਲਫ, ਕਰੀਮ ਕਲਰ ਦੇ ਵਿੱਚ। ਬਹੁਤ ਪਿਆਰਾ ਇਹ ਸੂਟ, ਪ੍ਰਿੰਟਿੰਗ ਬਹੁਤ ਜ਼ਿਆਦਾ ਜ਼ਬਰਦਸਤ ਹੈ ਜੀ ਸਾਰੇ ਸੂਟਾਂ ਦੀ। ਇਹ ਹੈਗਾ ਅੱਜ ਦਾ ਆਪਣਾ ਪਹਿਲਾ ਸੂਟ 1100 ਪ੍ਰਾਈਸ ਦੇ ਨਾਲ। ਹੁਣ ਮੈਂ ਇਹ ਸੇਮ ਪ੍ਰਿੰਟ ਦੇ ਵਿੱਚ ਤੁਹਾਨੂੰ ਕਲਰ ਦਿਖਾਨੀ ਆ। ਇਹ ਸੇਮ ਦੇ ਵਿੱਚ ਹੀ ਹੈਗਾ ਆਪਣੇ ਕੋਲ ਗ੍ਰੇ ਕਲਰ। 10 ਗਰੁੱਪ ਦੇ ਸੂਟ ਹੈ ਤੇ ਫੈਬਰਿਕ ਬਹੁਤ ਜ਼ਿਆਦਾ ਫਾਈਨ ਹੈ। ਹਲਕਾ ਫੁਲਕਾ ਕੋਈ ਤੁਸੀਂ ਡਿਜ਼ਾਈਨਿੰਗ ਕਰਾਉਣੀ ਹੈ ਬਾਟਮ ਤੇ, ਹਲਕਾ ਫੁਲਕਾ ਕੋਈ ਵਰਕ ਕਰਾ ਕੇ, ਛੋਟੀ ਜਿਹੀ ਕੋਈ ਵੇਲ ਪਵਾ ਕੇ ਤਾਂ ਵੀ ਸਟਿਚ ਕਰਾ ਸਕਦੇ ਹੋ। ਇਹ ਦੇਖੋ, ਗ੍ਰੇ ਕਲਰ ਦੇ ਵਿੱਚ ਪ੍ਰਿੰਟ ਬਹੁਤ ਜ਼ਿਆਦਾ ਸੋਹਣਾ ਹੈ। ਬਾਕੀ ਟਾਈ ਐਂਡ ਡਾਈ ਚ ਦੁਪੱਟੇ ਕਰਾਉਣੇ ਆ, ਕਿਉਂਕਿ ਫੈਬਰਿਕ ਬਹੁਤ ਜ਼ਿਆਦਾ ਫਾਈਨ ਹੈ ਜੀ।
ਗ੍ਰੇ ਕਲਰ ਦੇ ਵਿੱਚ ਤੇ ਮੈਚਿੰਗ ਦੇ ਵਿੱਚ ਹੀ ਬਾਟਮ ਰਹਿਣੀ ਹੈ ਜੀ। ਇਹ ਹੈਗੀ ਇਸ ਦੀ ਬਾਟਮ, ਬੜੇ ਸੋਹਣੀ ਸੈਲਫ ਪ੍ਰਿੰਟ ਦੇ ਵਿੱਚ ਬਾਟਮ ਹੈ, ਗ੍ਰੇ ਕਲਰ ਦੇ ਵਿੱਚ ਹੈ ਸੂਟ ਆਪਣਾ ਇਹ। 1100 ਪ੍ਰਾਈਸ ਹੈ ਜੀ, 1100 ਪ੍ਰਾਈਸ ਹੈ ਜੀ ਸਾਰੇ ਸੂਟਾਂ ਦਾ ਅੱਜ ਦਾ। ਤੇ ਬੜੀ ਪਿਆਰੀ ਪ੍ਰਿੰਟਿੰਗ, ਬਹੁਤ ਪਿਆਰਾ ਕਲਰ ਕੰਬੀਨੇਸ਼ਨ ਇਹਨਾਂ ਦਾ। ਇਹ ਸੇਮ ਡਿਜ਼ਾਈਨ ਦੇ ਵਿੱਚ ਹੀ ਹੈਗਾ ਆਪਣੇ ਕੋਲ ਮਸਟਰਡ ਕਲਰ, ਸੇਮ ਡਿਜ਼ਾਈਨ ਦੇ ਵਿੱਚ ਮਸਟਰਡ ਕਲਰ ਹੈ। ਇਹ ਦੇਖੋ, ਬਹੁਤ ਜ਼ਿਆਦਾ ਸੋਹਣਾ ਪ੍ਰਿੰਟ ਹੈ। ਤੇ ਫੈਬਰਿਕ ਉਸ ਤੋਂ ਵੀ ਜ਼ਿਆਦਾ ਫਾਈਨ ਹੈ। ਲਿਵੀਆ ਕਾਟਨ ਦੇ ਵਿੱਚ ਸੂਟ, ਵਿਦਆਊਟ ਲਾਈਨਿੰਗ ਸੂਟ ਬਣਨਗੇ, ਬਹੁਤ ਹੀ ਫਾਈਨ ਕਾਟਨ ਹੈ ਜੀ। ਤੇ ਸੈਲਫ ਦੇ ਵਿੱਚ ਇਸ ਦੇ ਨਾਲ ਬਾਟਮ, ਮੈਚਿੰਗ ਹੀ ਬਹੁਤ ਪਿਆਰੀ ਹੈ। ਹਲਕਾ ਫੁਲਕਾ ਆਪਾਂ ਕੋਈ ਲੇਸਿਸ ਦੀ ਡਿਜ਼ਾਈਨਿੰਗ ਵੀ ਕਰਾ ਸਕਦੇ ਹੋ ਤੁਸੀਂ, ਜ਼ਰੂਰੀ ਨਹੀਂ ਹੈਗਾ ਵੀ ਵਰਕ, ਪਰ ਵਰਕ ਦਾ ਅੱਜ ਕੱਲ੍ਹ ਬਹੁਤ ਜ਼ਿਆਦਾ ਟ੍ਰੈਂਡ ਹੈ, ਬਾਟਮਸ ਤੇ ਵਰਕ ਦਾ। ਬਹੁਤ ਸੋਹਣੇ ਲੱਗਦੇ ਆ ਵੀਅਰ ਕੀਤੇ ਹੋਏ ਸੂਟ। ਇਹ ਤਿੰਨ ਸੂਟ ਮੈਂ ਇੱਕ ਪ੍ਰਿੰਟ ਦੇ ਵਿੱਚ ਦਿਖਾਏ ਆ 1100 ਪ੍ਰਾਈਸ ਦੇ ਨਾਲ। ਨੈਕਸਟ ਪ੍ਰਿੰਟ ਸ਼ੁਰੂ ਕਰਦੇ ਹਾਂ। ਪਰਪਲ ਕਲਰ ਦੇ ਵਿੱਚ ਹੈ ਜੀ। ਬਹੁਤ ਪਿਆਰਾ ਪ੍ਰਿੰਟ ਹੈ, ਡਾਰਕ ਜਿਹੜਾ ਕਾਲਸ ਤੇ ਪਰਪਲ ਕਲਰ ਹੁੰਦਾ, ਉਹ ਵਾਲਾ ਕਲਰ ਹੈ। ਪ੍ਰਿੰਟਿੰਗ ਦੇਖੋ ਸੂਟ ਦੀ ਕਿੰਨੀ ਪਿਆਰੀ ਹੈ, ਬਹੁਤ ਸੋਹਣਾ, ਨਾ ਜ਼ਿਆਦਾ ਵੱਡਾ ਪ੍ਰਿੰਟ, ਬਹੁਤ ਸੋਹਣਾ ਸੋਬਰ ਜਿਹਾ ਪ੍ਰਿੰਟ। ਤੇ ਨਾਲ ਹੈਗੀ ਹੈ ਮੈਚਿੰਗ ਬਾਟਮ, ਸੇਮ ਪ੍ਰਿੰਟ ਦੇ ਵਿੱਚ ਹੀ। ਬੜਾ ਸੋਹਣਾ ਇਹ ਪ੍ਰਿੰਟ, ਦੇ ਵਿੱਚ ਸੈਲਫ ਪ੍ਰਿੰਟ ਹੁੰਦਾ, ਬਾਟਮ 'ਚ ਵੀ ਬਹੁਤ ਸੋਹਣਾ ਸੈਲਫ ਪ੍ਰਿੰਟ ਦੇ ਵਿੱਚ 2.5 ਮੀਟਰ ਦੀ ਸ਼ਰਟ, 2.5 ਮੀਟਰ ਬਾਟਮ ਦੇ ਨਾਲ। ਕਈ ਵਾਰ ਆਪਣੇ ਕੋਲ ਦੁਪੱਟੇ ਘਰੇ ਪਏ ਹੁੰਦੇ ਆ, ਆਪਾਂ ਉਹ ਵਾਲੇ ਦੁਪੱਟੇ ਵੀ ਰੀਯੂਜ਼ ਕਰ ਸਕਦੇ ਹਾਂ ਜੀ ਇਹਨਾਂ ਦੇ ਨਾਲ। ਨੈਕਸਟ ਪ੍ਰਿੰਟ ਆ ਗਿਆ। ਬਹੁਤ ਪਿਆਰਾ, ਇਸੇ ਦੇ ਵਿੱਚ ਜਿਹੜਾ ਮੈਂ ਤੁਹਾਨੂੰ ਹੁਣੇ ਦਿਖਾਇਆ ਪਰਪਲ, ਸੇਮ ਦੇ ਵਿੱਚ ਹੀ ਹੈਗਾ ਇਹ ਪ੍ਰਿੰਟ। ਬਹੁਤ ਸੋਹਣਾ ਕਲਰ, ਵਿਦਆਊਟ ਲਾਈਨਿੰਗ ਸੂਟ ਬਣਨਗੇ 1100 ਪ੍ਰਾਈਸ ਦੇ ਨਾਲ, ਵਿਦਆਊਟ ਦੁਪੱਟਾ ਸੂਟ ਹੈ ਅੱਜ ਦੇ ਆਪਣੇ। ਇਹ ਹੈਗੀ ਮੈਚਿੰਗ ਬਾਟਮ ਨਾਲ, ਕਲਰ ਸੇਮ ਜਿਹੜਾ ਵਿੱਚ ਪ੍ਰਿੰਟ, ਕੰਨੀ ਤੇ ਵੀ ਸੇਮ ਜਿਹੜਾ ਕੰਨੀ ਦਾ ਕਲਰ ਹੈ, ਸੇਮ ਬਾਟਮ ਦਾ ਕਲਰ ਹੈ। ਇਹ ਵਾਲਾ ਮੈਚਿੰਗ ਬਾਟਮ ਹੈ ਜੀ, ਬਹੁਤ ਪਿਆਰਾ ਸੂਟ।
ਇੱਕ ਇੱਕ ਪ੍ਰਿੰਟ ਦੇ ਵਿੱਚ ਤੁਹਾਨੂੰ ਤਿੰਨ ਤਿੰਨ ਸੂਟ ਦਿਖਾਵਾਂਗੇ। ਇਹਨਾਂ ਦੇ ਨਾਲ ਤੁਸੀਂ ਆਪਣੀ ਚੁਆਇਸ ਦਾ ਜਿਹੜੇ ਮਰਜ਼ੀ ਸਟੱਫ ਦਾ ਦੁਪੱਟਾ ਰੈਡੀ ਕਰਾ ਸਕਦੇ ਹੋ। ਤੇ ਨਾਲ ਹੈਗੀ ਹੈ ਮੈਚਿੰਗ ਬਾਟਮ। ਬਹੁਤ ਪਿਆਰਾ ਕਲਰ ਕੰਬੀਨੇਸ਼ਨ ਇਹਨਾਂ ਦਾ। 1100 ਪ੍ਰਾਈਸ ਹੈ ਜੀ, 1100 ਪ੍ਰਾਈਸ ਦੇ ਨਾਲ। ਹੁਣ ਨੈਕਸਟ ਡਿਜ਼ਾਈਨ ਸ਼ੁਰੂ ਕਰਦੇ ਹਾਂ। ਨੈਕਸਟ ਪ੍ਰਿੰਟ ਹੈ ਜੀ ਇਹ ਵਾਲਾ, ਬੜਾ ਸੋਹਣਾ ਫਲਾਵਰਸ ਦੇ ਵਿੱਚ, ਦੇਖੋ ਬਹੁਤ ਪਿਆਰਾ। 10 ਗਰੁੱਪ ਦੇ ਸੂਟ ਹੋਣਗੇ, ਬੜੇ ਪਿਆਰੇ ਮੈਚਿੰਗ ਸੂਟ ਅੱਜ ਦੇ ਵਿਦਆਊਟ ਲਾਈਨਿੰਗ ਸੂਟ ਬਣਨੇ ਆ, ਬਹੁਤ ਹੀ ਸੌਫਟ ਫੈਬਰਿਕ ਦੇ ਵਿੱਚ। ਮੈਚਿੰਗ ਬਾਟਮਸ ਹੈਗੀਆਂ ਨਾਲ। ਇਹ ਹੈਗੀ ਇਸ ਦੇ ਨਾਲ ਬਾਟਮ। ਕਲਰ ਹੀ ਬਹੁਤ ਜ਼ਿਆਦਾ ਸੋਹਣੇ ਆ ਸਾਰਿਆਂ ਦੇ। ਤਿੰਨ ਤਿੰਨ ਕਲਰ ਦਿਖਾਵਾਂਗੇ ਇੱਕ ਇੱਕ ਪ੍ਰਿੰਟ ਦੇ ਵਿੱਚ। ਬਹੁਤ ਸੋਹਣੇ ਸੋਹਣੇ ਪ੍ਰਿੰਟ। ਇਹ ਸੇਮ ਦੇ ਵਿੱਚ ਹੈਗਾ ਆਪਣੇ ਕੋਲ ਮਾਊਸ ਕਲਰ। ਸੇਮ ਦੇ ਵਿੱਚ ਹੀ ਹੈ ਮਾਊਸ ਕਲਰ। ਪ੍ਰਿੰਟਿੰਗ ਬਹੁਤ ਜ਼ਿਆਦਾ ਸੋਹਣੀ ਹੈ, ਨਾ ਕੋਈ ਫੈਬਰਿਕ ਦੀ ਕੰਪਲੇਂਟ, ਬ੍ਰਾਂਡਡ ਸੂਟ ਹੈਗੇ ਬਹੁਤ ਹੀ ਰੀਜ਼ਨੇਬਲ ਰੇਟ ਦੇ ਵਿੱਚ। ਗਰਮੀਆਂ ਦੇ ਇੱਕ ਤਰ੍ਹਾਂ ਦੇ ਏਸੀ ਸੂਟ ਹੈ, ਜਿੰਨੀ ਆਪਾਂ ਨੂੰ ਅੱਜ ਕੱਲ੍ਹ ਬਹੁਤ ਜ਼ਿਆਦਾ ਗਰਮੀ ਹੈ, ਉਹਦੇ ਅਕੋਰਡਿੰਗ ਬੈਸਟ ਸੂਟ ਹੈ। ਇਹ ਦੇਖੋ, ਬਹੁਤ ਪਿਆਰਾ ਮਾਊਸ ਕਲਰ ਦੇ ਵਿੱਚ ਮੈਚਿੰਗ ਦੇਖੋ ਸੂਟ ਦੀ ਕਿੰਨੀ ਪਿਆਰੀ ਹੈ। ਬਹੁਤ ਸੋਹਣਾ ਪ੍ਰਿੰਟ ਤੇ ਬੜੇ ਸੋਹਣਾ ਕਲਰ। ਨੈਕਸਟ ਡਿਜ਼ਾਈਨ ਸ਼ੁਰੂ ਕਰਦੇ ਹਾਂ। ਇਸ ਦੇ ਵਿੱਚ ਹੀ ਸੱਚ ਫਰੋਜ਼ੀ ਕਲਰ ਹੈ, ਸੇਮ ਪ੍ਰਿੰਟ ਦੇ ਵਿੱਚ। ਪਹਿਲਾਂ ਥੋੜਾ ਪਰਪਲ ਟੋਨ ਤੇ ਮੈਂ ਤੁਹਾਨੂੰ ਦਿਖਾਇਆ, ਫਿਰ ਮਾਊਸ ਕਲਰ ਦੇ ਵਿੱਚ। ਇਹ ਵਾਲਾ ਹੈਗਾ ਥੋੜਾ ਫਰੋਜ਼ੀ ਕਲਰ ਦੇ ਵਿੱਚ। ਪ੍ਰਿੰਟਿੰਗ ਦੇਖੋ ਕਿੰਨੀ ਸੋਹਣੀ, ਬਹੁਤ ਪਿਆਰੀ ਪ੍ਰਿੰਟਿੰਗ ਹੈ ਇਹਨਾਂ ਸੂਟਾਂ ਦੀ। ਬਹੁਤ ਪਿਆਰਾ ਪ੍ਰਿੰਟ ਹੈ। ਜਿਵੇਂ ਮਰਜ਼ੀ ਹੋਰ ਡਿਜ਼ਾਈਨਿੰਗ ਤੁਸੀਂ ਕਰਾਣੀ ਹੈ ਇਹਨਾਂ ਦੀ, ਡਿਜ਼ਾਈਨਿੰਗ ਕਰਾ ਕੇ ਸਟਿਚ ਕਰਾ ਸਕਦੇ ਹੋ। ਨਾਲ ਹੈਗਾ ਇਹ ਦੇਖੋ ਫਰੋਜ਼ੀ ਬਲੂ, ਫਰੋਜ਼ੀ ਜਿਹਾ ਕਲਰ ਹੈ, ਬੜਾ ਪਿਆਰਾ। ਇਹ ਹੈਗੀ ਇਸ ਦੀ ਬਾਟਮ।
ਇਸ ਦੇ ਨਾਲ ਸੇਮ ਜਿਹੜਾ ਕੰਨੀ ਦਾ ਕਲਰ ਹੈ ਤੇ ਵਿੱਚ ਪ੍ਰਿੰਟ ਹੈ, ਸੇਮ ਇਸੇ ਕਲਰ ਦੀ ਬਾਟਮ ਹੈ। 2.5 ਮੀਟਰ ਦੀ ਸ਼ਰਟ ਹੈ ਜੀ, 2.5 ਮੀਟਰ ਦੀ ਬਾਟਮ ਦੀ ਕੱਟ, ਵਿਦਆਊਟ ਦੁਪੱਟਾ ਸੂਟ ਅੱਜ ਦੇ ਆਪਣੇ। ਤੇ ਬੜੇ ਪਿਆਰਾ ਹੈ ਇਹਨਾਂ ਦਾ ਡਿਜ਼ਾਈਨ, ਪ੍ਰਿੰਟ। 10 ਗਰੁੱਪ ਦੇ ਸੂਟ ਹੈ ਜੀ। ਨੈਕਸਟ ਪ੍ਰਿੰਟ ਸਟਾਰਟ ਕਰਦੇ ਹਾਂ। ਥੋੜੇ ਡਾਰਕ ਕਲਰ ਦੇ ਵਿੱਚ ਦਿਖਾਵਾਂਗੇ ਨੈਕਸਟ ਹੁਣ। ਇਹ ਵੀ ਡਾਰਕ ਪਰਪਲ ਕਲਰ ਹੈ ਜੀ, ਬਿਲਕੁਲ ਜਿਹੜਾ ਕਾਲਸ ਤੇ ਡਾਰਕ ਪਰਪਲ ਕਲਰ ਹੁੰਦਾ, ਉਹ ਵਾਲਾ ਕਲਰ ਹੈ। ਬਹੁਤ ਪਿਆਰਾ ਪ੍ਰਿੰਟ, ਬਹੁਤ ਸੋਹਣੀ ਪ੍ਰਿੰਟਿੰਗ ਹੈ। ਨਾਲ matching bottom same dark purple colour ਦੀ, ਉਹ ਸੇਮ ਸੈਲਫ ਦੇ ਵਿੱਚ ਬਾਟਮ। ਨੈਕਸਟ ਇਹਦੇ ਵਿੱਚ ਸੇਮ ਦੇ ਵਿੱਚ ਹੀ ਹੈਗਾ ਆਪਣੇ ਕੋਲ ਇਸੇ ਪ੍ਰਿੰਟ ਦੇ ਵਿੱਚ ਮਰੂਨ ਕਲਰ। ਬਹੁਤ ਸੋਹਣੇ ਪ੍ਰਿੰਟ ਹੈ, ਮਰੂਨ ਕਲਰ ਦੇ ਵਿੱਚ ਹੈ ਜੀ। ਤੇ ਨਾਲ ਹੈਗੀ ਆ ਮੈਚਿੰਗ ਬਾਟਮ ਸੇਮ ਸਟੱਫ ਦੇ ਵਿੱਚ। ਬੜਾ ਸੋਹਣਾ ਸੈਲਫ ਦੇ ਵਿੱਚ, ਸਾਰੀ ਬਾਟਮ ਦੇ ਨਾਲ ਦਾ ਹੀ ਸੈਲਫ ਹੁੰਦਾ, ਜਿਹੜੀ ਪ੍ਰਿੰਟਿੰਗ ਸ਼ਰਟ ਤੇ ਹੈ ਉਸੇ ਪ੍ਰਿੰਟਿੰਗ ਦੇ ਵਿੱਚ। ਤੇ ਇਹਦੇ ਵਿੱਚ ਸੇਮ ਦੇ ਵਿੱਚ ਹੀ ਹੈਗਾ ਪਰਪਲ ਟੋਨ ਤੇ। ਇਹ ਵੀ ਬਹੁਤ ਸੋਹਣਾ ਪ੍ਰਿੰਟ ਹੈ ਤੇ ਨਾਲ ਹੈਗੀ ਹੈ ਮੈਚਿੰਗ ਬਾਟਮ ਸੇਮ ਕਲਰ ਦੇ ਵਿੱਚ। ਬਹੁਤ ਸੋਹਣਾ ਪ੍ਰਿੰਟ ਹੈ। 1100 ਪ੍ਰਾਈਸ ਹੈ ਜੀ, 1100 ਪ੍ਰਾਈਸ ਦੇ ਨਾਲ ਅੱਜ ਦੇ ਆਪਣੇ ਸੂਟ। ਨੈਕਸਟ ਸੂਟ ਆ ਗਿਆ ਬੜਾ ਸੋਹਣਾ ਰਸਟ ਕਲਰ ਦੇ ਵਿੱਚ, ਪ੍ਰਿੰਟਿੰਗ ਇਹ ਵੀ ਬੜੀ ਪਿਆਰੀ ਹੈ। ਜਿਵੇਂ ਮਰਜ਼ੀ ਵਿਦਆਊਟ ਦੁਪੱਟਾ ਸੂਟ ਹੈ ਜੀ ਇਹ, ਵਿਦਆਊਟ ਲਾਈਨਿੰਗ ਬਣਨੇ ਆ। ਪ੍ਰਿੰਟਿੰਗ ਬਹੁਤ ਸੋਹਣੀ ਪ੍ਰਿੰਟਿੰਗ ਹੈ। ਤੇ ਨਾਲ ਹੈਗੀ ਮੈਚਿੰਗ ਬਾਟਮ ਸੇਮ ਕਲਰ ਦੇ ਵਿੱਚ ਹੀ।
ਸੇਮ ਦੇ ਵਿੱਚ ਹੀ ਬਾਟਮ ਹੈ, ਸੈਲਫ ਦੇ ਵਿੱਚ, ਸੇਮ ਸੈਲਫ ਦੇ ਵਿੱਚ ਬੜਾ ਸੋਹਣਾ ਕਲਰ ਕੰਬੀਨੇਸ਼ਨ। ਤੇ ਨੈਕਸਟ ਹੈਗਾ ਇਹਦੇ ਵਿੱਚ ਸੇਮ ਦੇ ਵਿੱਚ ਹੀ ਫਰੋਜ਼ੀ ਕਲਰ। ਜਿਹਨਾਂ ਨੂੰ ਥੋੜੇ ਜਿਹੇ ਬ੍ਰਾਈਟ ਕਲਰ ਤੇ ਬੜਾ ਪ੍ਰਿੰਟ ਪਸੰਦ ਹੈ, ਤਾਂ ਇਹ ਵਾਲੇ ਸੂਟ ਲੈ ਸਕਦੇ ਹੋ ਤੁਸੀਂ। ਇਹ ਦੇਖੋ, ਸੋਹਣਾ ਪ੍ਰਿੰਟ, ਨਾਲ ਸੈਲਫ ਦੇ ਵਿੱਚ ਹੀ ਮੈਚਿੰਗ ਬਾਟਮ, ਸੈਲਫ ਦੇ ਵਿੱਚ ਹੀ ਹੈ ਜੀ ਇਹ ਵਾਲੀ ਵੀ ਬਾਟਮ, ਨਾਲ ਇਹਦੇ ਮੈਚ, ਬਹੁਤ ਸੋਹਣਾ। ਕਈ ਵਾਰੀ ਦੁਪੱਟੇ ਆਪਣੇ ਕੋਲ ਘਰੇ ਵੀ ਹੁੰਦੇ, ਉਹ ਵੀ ਰੀਯੂਜ਼ ਹੋ ਜਾਂਦੇ ਜੀ ਐਵੇਂ ਦੇ ਸੂਟਾਂ ਨਾਲ। ਬ੍ਰਾਂਡਡ ਸੂਟ ਹੈ ਜੀ ਅੱਜ ਦੇ ਆਪਣੇ ਮੈਚਿੰਗ 10 ਗਰੁੱਪ ਦੇ। ਤੇ ਨੈਕਸਟ ਹੈਗਾ ਬੜਾ ਸੋਹਣਾ ਮਜੰਟਾ ਟੋਨ ਤੇ ਸੂਟ। ਬਹੁਤ ਪਿਆਰੀ ਅਲੱਗ ਜੀ ਪ੍ਰਿੰਟਿੰਗ ਤੇ ਨਾਲ ਹੈਗੀ ਹੈ ਮੈਚਿੰਗ ਬਾਟਮ ਸੈਲਫ ਦੇ ਵਿੱਚ, ਇਹ ਮੈਚਿੰਗ ਬਾਟਮ। ਬੜੇ ਸੋਹਣੇ ਕਲਰ ਕੰਬੀਨੇਸ਼ਨ। ਇਹ ਤਿੰਨ ਤਿੰਨ ਸੂਟ ਮੈਂ ਤੁਹਾਨੂੰ ਦਿਖਾਏ ਆ ਇੱਕ ਇੱਕ ਡਿਜ਼ਾਈਨ ਦੇ ਵਿੱਚ। 1100 ਪ੍ਰਾਈਸ ਹੈ ਜੀ ਅੱਜ ਦੇ ਇਹਨਾਂ ਸੂਟਾਂ ਦਾ। ਵਿਦਆਊਟ ਦੁਪੱਟਾ ਸੂਟ 10 ਗਰੁੱਪ ਦੇ ਵਿੱਚ ਮੈਚਿੰਗ ਸੂਟ ਹੈ ਜੀ ਆਪਣੇ। ਹਾਂਜੀ, ਅੱਜ ਦੀ ਕਲੈਕਸ਼ਨ ਦੇ ਵਿੱਚ ਜਿਹੜਾ ਵੀ ਸੂਟ ਤੁਹਾਨੂੰ ਵਧੀਆ ਲੱਗਦਾ, ਉਹਦਾ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰ ਸਕਦੇ ਹੋ। ਬੁਕਿੰਗ ਲਈ ਨੰਬਰ ਹੈ ਜੀ ਮੇਰਾ 8146580803, 8146580803। ਲਾਈਕ ਜ਼ਰੂਰ ਕਰਿਆ ਕਰੋ ਤੇ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਲੈਕਸ਼ਨ ਕਿਵੇਂ ਲੱਗੀ। ਵੀਡੀਓ ਦੇਖਣ ਲਈ thank you, thank you very much.